ਅੱਜ ਅਸੀਂ ਗੱਲ ਕਰਾਂਗੇ ਨੈਸ਼ਨਲਿਸਟ ਜਸਟਿਸ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸਰਦਾਰ Rashpal Singh ji Gill ਸਾਹਿਬ ਨਾਲ। ਗਿੱਲ ਸਾਹਿਬ, ਅਕਾਲੀ ਅੱਜ ਕੱਲ੍ਹ ਅਕਾਲ ਤਖਤ 'ਤੇ ਪਛਤਾਵਾ ਕਰ ਰਹੇ ਹਨ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਧੰਨਵਾਦ ਸਰਦਾਰ ਸਾਹਿਬ। ਦੇਖੋ, ਸਾਡਾ ਕੋਈ ਅਕਾਲੀਆਂ ਦੇ ਨਾਲ ਲੈਣਾ ਦੇਣਾ ਨਹੀਂ ਆ, ਪਰ ਫਿਰ ਵੀ ਚਲੋ ਪੰਜਾਬ ਦੀ ਇੱਕ 100 ਸਾਲ 125 ਸਾਲ ਪੁਰਾਣੀ ਪਾਰਟੀ ਹੈਗੀ ਆ ਔਰ ਸਾਡਾ ਜਿਹੜਾ ਨਾਤਾ ਰਿਹਾ ਵੀ ਆ ਅਕਾਲੀਆਂ ਦੇ ਨਾਲ, ਸਾਡੇ ਬਜ਼ੁਰਗਾਂ ਦਾ ਨਾਤਾ ਰਿਹਾ ਵੀ ਆ। ਇਸ ਕਰਕੇ ਇਹਦੇ ਉੱਤੇ ਜਿਹੜੀ ਟਿੱਪਣੀ ਹੈ ਉਹ ਕਰਨੀ ਮੁਨਾਸਬ ਵੀ ਸਮਝਦੇ ਹੈਗੇ ਆ। ਦੇਖੋ, ਅਕਾਲੀਆਂ ਨੇ ਜਿਹੜੇ ਕੰਮ ਕਰ ਦਿੱਤੇ ਹੈਗੇ ਨੇ ਜਾਂ ਕਰ ਰਹੇ ਨੇ, ਇਹ ਜਿਹੜੇ ਨੇ ਨਾ ਬਰਦਾਸ਼ਤਯੋਗ ਨੇ ਔਰ ਨਾ ਮਾਫੀਯੋਗ ਹੈਗੇ ਆ। ਹੁਣ ਮੈਨੂੰ ਨਹੀਂ ਸਮਝ ਆ ਰਹੀ ਕਿ ਇਹਨਾਂ ਦੀ ਜਿਹੜੀ ਹੈ, ਜਿਹੜੇ ਜਥੇਦਾਰ ਸਾਹਿਬਾਨ ਨੇ ਔਰ ਇਹ ਅਕਾਲੀ ਦਲ ਵਾਲੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੀ ਘਿਓ ਖਿਚੜੀ ਜਿਹੜੀ ਹੈਗੀ ਆ ਉਹ ਪੱਕ ਰਹੀ ਹੈਗੀ ਆ। ਅਦਰਵਾਈਜ਼ ਅਕਾਲੀ ਦਲ ਤਾਂ ਇੱਕ ਸਮਝ ਲਓ ਜਮਾਤ ਜਿਹੜੀ ਹੈ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀ ਆ ਔਰ ਇਹਦਾ ਸਰਵਾਈਵ ਕਰਨਾ ਜਿਹੜਾ ਬੜਾ ਔਖਾ ਹੈਗਾ। ਔਰ ਇਹ ਅਕਾਲੀ ਦਲ ਦੇ ਜਿਹੜੇ ਸੋ ਕਾਲਡ ਲੀਡਰ ਹੈਗੇ ਨੇ, ਇਹ ਅਸਲ 'ਚ ਇਹਨਾਂ ਨੂੰ ਸਰਵਾਈਵ ਕਰਨ ਦੇ ਥਰੂ ਅਕਾਲ ਤਖਤ ਜਾਂ ਜਥੇਦਾਰ ਸਾਹਿਬਾਨ ਦੇ ਥਰੂ ਜਿਹੜਾ ਹੈਗਾ ਇਹਨੂੰ ਇੱਕ ਜਿੰਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੀ ਕਿ ਇੱਕ ਨਾਮੁਮਕਿਨ ਗੱਲ ਹੈਗੀ ਆ ਔਰ ਇਹਦਾ ਕੋਈ ਰਿਜ਼ਲਟ ਨਿਕਲਣ ਵਾਲਾ ਨਹੀਂ। ਅਕਾਲੀ ਦਲ ਖਤਮ ਹੈ ਪੰਜਾਬ ਦੇ ਵਿੱਚ।
ਗਿੱਲ ਸਾਹਿਬ, ਤੁਹਾਡੀ ਪਾਰਟੀ ਦਾ ਭਵਿੱਖ ਵਿੱਚ ਕੀ ਪ੍ਰੋਗਰਾਮ ਹੈ?
ਹਾਂ ਸਰਦਾਰ ਸਾਹਿਬ, ਆਹ ਜਿਹੜਾ ਸਵਾਲ ਪੁੱਛਣ ਵਾਲਾ ਸੀਗਾ, ਇਹ ਤੁਸੀਂ ਇੱਕ ਬਹੁਤ ਵਧੀਆ ਸਵਾਲ ਪੁੱਛਿਆ ਹੈਗਾ। ਦੇਖੋ, ਅਸੀਂ ਪਿਛਲੀਆਂ ਜਿਹੜੀਆਂ 22 ਦੀਆਂ ਵਿਧਾਨ ਸਭਾ ਸੀਗੀਆਂ ਔਰ ਜਿਹੜੀਆਂ 24 ਦੀਆਂ ਲੋਕ ਸਭਾ ਸੀ, 19 ਦੀਆਂ ਲੋਕ ਸਭਾ ਸੀਗੀਆਂ, ਉਹ ਅਸੀਂ ਸਾਰੀਆਂ ਜਿਹੜੀਆਂ ਸੀ ਉਹ ਲੜੀਆਂ ਸੀਗੀਆਂ। ਔਰ ਹੁਣ ਵੀ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਜਿਹੜੀਆਂ 27 ਦੀਆਂ ਜਿਹੜੀਆਂ ਵਿਧਾਨ ਸਭਾ ਹੈਗੀਆਂ ਪੰਜਾਬ ਦੀਆਂ, ਅਸੀਂ ਬਹੁਤ ਵਧੀਆ ਤਰੀਕੇ ਨਾਲ ਲੜਾਂਗੇ। ਔਰ ਪਿਛਲੀਆਂ ਵੀ ਜਿਹੜੀਆਂ ਇਲੈਕਸ਼ਨ ਅਸੀਂ ਲੜੀਆਂ ਨੇ ਤਿੰਨ, ਦੋ ਲੋਕ ਸਭਾ ਲੜ ਲਈਆਂ ਨੇ, ਇੱਕ ਅਸੀਂ ਵਿਧਾਨ ਸਭਾ ਲੜ ਲਈ ਹੈ ਔਰ ਅਸੀਂ ਬੜੇ ਅੱਛੇ ਤਰੀਕੇ ਦੇ ਨਾਲ ਉਹ 'ਚ ਪਰਫੋਰਮ ਕੀਤਾ ਹੈਗਾ। ਔਰ ਭਵਿੱਖ ਦੇ ਵਿੱਚ ਸਾਡਾ ਜਿਹੜਾ ਮੇਨ ਫੋਕਸ ਹੈ ਸੰਗਠਨ ਦੇ ਉੱਤੇ ਹੈਗਾ, ਉਹਦੇ ਨਾਲ ਨਾਲ ਸਾਡਾ ਜਿਹੜਾ 27 ਦਾ ਇਲੈਕਸ਼ਨ ਹੈ ਸਾਡਾ ਮੇਨ ਫੋਕਸ ਹੈਗਾ। ਬਾਕੀ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੈਗੀਆਂ ਨੇ ਔਰ ਜਿਹੜੀਆਂ ਸਾਡੀਆਂ ਬਾਈ ਇਲੈਕਸ਼ਨਸ ਵਗੈਰਾ ਹੋਣਗੇ, ਉਹਦੇ ਵਿੱਚ ਸਾਡੀਆਂ ਜਿਹੜੀਆਂ ਜ਼ਿਲ੍ਹਾ ਕਮੇਟੀਆਂ ਨੇ ਉਹ ਸਾਨੂੰ ਜੋ ਰਿਕਮੈਂਡੇਸ਼ਨ ਦੇਣਗੀਆਂ, ਜੋ ਕੁਛ ਕਰਨਗੀਆਂ, ਉਸ ਲੈਵਲ ਦੇ ਉੱਤੇ ਅਸੀਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਾਂਗੇ, ਕਿਉਂਕਿ ਨਗਰ ਨਿਗਮ ਵੀ ਆਉਣ ਵਾਲੀਆਂ ਹੈਗੀਆਂ ਔਰ ਬਾਕੀ ਜਿਹੜੀਆਂ ਨਿਕਾਏ ਚੋਣਾਂ ਵੀ ਆਉਣ ਵਾਲੀਆਂ ਹੈਗੀਆਂ, ਪੰਚਾਇਤ ਹੈ, ਜ਼ਿਲ੍ਹਾ ਪਰਿਸ਼ਦ ਵਗੈਰਾ ਹੈਗਾ, ਉਹਦੇ ਵਿੱਚ ਅਸੀਂ ਸਟੇਟ ਕਮੇਟੀਆਂ ਨਾਲ ਸਲਾਹ ਮਸ਼ਵਰਾ ਕਰਕੇ ਜਿਮਨੀ ਚੋਣਾਂ ਨੇ, ਇਹਨਾਂ ਦੇ ਵਿੱਚ ਵਿਚਾਰ ਜਿਹੜਾ ਉਹ ਕਰਾਂਗੇ ਅਸੀਂ। ਲੇਕਿਨ ਮੇਨ ਸਾਡਾ ਜਿਹੜਾ ਫੋਕਸ ਆ ਉਹ 27 ਦਾ ਹੈਗਾ। 27 ਦਾ ਇਲੈਕਸ਼ਨ ਜ਼ੋਰ ਸ਼ੋਰ ਨਾਲ ਲੜਾਂਗੇ ਔਰ ਜਿੱਤਾਂਗੇ ਅਸੀਂ।
ਗਿੱਲ ਸਾਹਿਬ, ਭਾਈ ਅੰਮ੍ਰਿਤਪਾਲ ਦੇ ਭਰਾ ਦੇ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਦੇਖੋ, ਇਹ ਜਿਹੜੀ ਚੀਜ਼ ਹੈਗੀ ਆ, ਇੱਕ ਬੜੀ ਹਾਸੋਹੀਣ ਸਥਿਤੀ ਹੈਗੀ ਆ ਕਿ ਇਹਨਾਂ ਨੇ NDP act ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਹੋਵੇ ਔਰ ਜੱਜ ਨੇ ਜਿਹੜਾ ਹੈਗਾ ਉਹਨੂੰ ਜਿਹੜਾ ਹੈ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ, ਇੱਕ ਦਿਨ ਦਾ ਵੀ ਰਿਮਾਂਡ ਪੁਲਿਸ ਨੂੰ ਨਹੀਂ ਦਿੱਤਾ ਹੈਗਾ। ਇਹ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੀ ਇਹ ਉਹਨੇ ਸ਼ਰਾਰਤ ਕਰਨ ਦੀ ਜਾਂ ਜੋ ਕੁਝ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਇਹ ਪੁੱਠੀ ਜਿਹੜੀ ਪਵੇਗੀ ਔਰ ਬਹੁਤ ਜ਼ਿਆਦਾ ਪੁੱਠੀ ਪੈਣੀ ਸੀ। ਲੇਕਿਨ ਇਹ ਹੈ ਕਿ ਪੁਲਿਸ ਵੀ ਇਹਦੇ ਬਾਰੇ ਦੇ ਵਿੱਚ ਚੁੱਪ ਕਰ ਗਈ ਔਰ ਜਿਹੜਾ ਹੈਗਾ ਮਾਨ ਵੀ ਚੁੱਪ ਕਰ ਗਿਆ ਜਿਹੜਾ ਹੈਗਾ। ਔਰ ਇਹ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਅਗਰ ਜੱਜ ਸਾਹਿਬ ਨੇ ਉਹਨਾਂ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਵੀ ਨਹੀਂ ਦਿੱਤਾ ਹੈਗਾ ਤੇ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਹੈਗਾ, ਇਹਦੇ ਵਿੱਚ ਜਾਂ ਜਿਵੇਂ ਕਹਿੰਦੇ ਨੇ GT road ਦੇ ਉੱਤੇ ਜਿਹੜਾ ਉਹ ਖੜ੍ਹ ਕੇ ਕਰ ਰਿਹਾ ਸੀਗੇ, ਕੰਜ਼ਿਊਮ ਕਰ ਰਿਹਾ ਸੀ ਨਸ਼ਾ, ਇਹ ਕੋਈ ਗੱਲਾਂ ਹਜਮ ਨਹੀਂ ਹੁੰਦੀਆਂ ਹੈਗੀਆਂ। ਔਰ ਇਹ ਗੱਲ ਜਿਹੜੀ ਸੀ ਇਹ ਸਰਕਾਰ ਨੂੰ ਪੁੱਠੀ ਪੈਣੀ ਸੀ। ਪਹਿਲੀਆਂ ਗੱਲਾਂ ਵੀ ਜਿਹੜੀਆਂ ਕੀਤੀਆਂ ਸੀ ਇਹਨਾਂ ਨੂੰ ਪੁੱਠੀਆਂ ਹੀ ਪਈਆਂ ਸੀਗੀਆਂ ਔਰ ਇਸ ਵਜ੍ਹਾ ਕਰਕੇ ਉਹਨਾਂ ਨੇ ਇਹਦੇ ਉੱਤੋਂ ਜਿਹੜਾ ਹੈਗਾ ਜਿਹੜਾ ਗੱਲ ਜਿਹੜੀ ਆ ਨੱਪ ਹੀ ਗਏ ਨੇ ਪੁਲਿਸ ਵਾਲੇ। ਇਹ ਕੋਈ ਸੱਚੀ ਗੱਲ ਮੈਨੂੰ ਨਹੀਂ ਲੱਗਦੀ ਹੈਗੀ। ਬਾਕੀ ਜਿਹੜਾ ਹੈਗਾ ਉਹ ਅੰਡਰ ਟਰਾਇਲ ਹੈਗਾ ਕੰਮ, ਉਹ ਜੋ ਹੋਏਗਾ ਦੇਖਿਆ ਜਾਏਗਾ।
ਗਿੱਲ ਸਾਹਿਬ, ਸ਼ਿਵ ਸੈਨਾ ਦੀਆਂ ਗਤੀਵਿਧੀਆਂ ਬਾਰੇ ਤੁਹਾਡਾ ਕੀ ਕਹਿਣਾ ਆ?
ਦੇਖੋ, ਇਹ ਜਿਹੜੇ ਉਹਨਾਂ ਦੇ ਉੱਤੇ ਕੋਈ ਹਮਲਾ ਕਰ ਜਾਂਦਾ, ਕੋਈ ਫਿਰੌਤੀਆਂ ਮੰਗਦੇ ਨੇ ਇਹ ਲੋਕਾਂ ਦੇ ਕੋਲੋਂ, ਕੋਈ ਇੱਦਾਂ ਦੀਆਂ ਗੱਲਾਂ ਕਰਦੇ ਨੇ, ਇਹ ਅਸਲ ਦੇ ਵਿੱਚ ਇਹ ਜਿਹੜੇ ਲੋਕ ਨੇ ਇਹ ਕੋਈ ਇੰਨੇ ਵਧੀਆ ਲੋਕ ਨਹੀਂ ਹੈਗੇ। ਕੋਈ ਸਮਾਜ ਦੇ ਵਿੱਚ ਕੋਈ ਇਹਨਾਂ ਦਾ ਕੋਈ ਵਧੀਆ ਜਿਹੜਾ ਉਹ ਰੈਪੂਟੇਸ਼ਨ ਨਹੀਂ ਹੈਗੀ। ਔਰ ਇਹਦੇ ਵਿੱਚ ਜਿੰਨੀ ਕਸੂਰਵਾਰ ਹੈਗਾ, ਆਪਾਂ ਦੇਖੋ ਹਿੰਸਾ ਦੇ ਉੱਤੇ ਤਾਂ ਆਪਾਂ ਜਿਹੜੀ ਹੈਗੀ ਆ ਉਹ ਅਸੀਂ ਉਹਦੀ ਪ੍ਰੋੜਤਾ ਨਹੀਂ ਕਰਦੇ ਹੈਗੇ, ਲੇਕਿਨ ਇਹਦੇ ਵਿੱਚ ਕਸੂਰਵਾਰ ਜਿਹੜੀ ਹੈ ਸਰਕਾਰ ਵੀ ਹੈ, ਜੋ ਕੁਛ ਇਹਨਾਂ ਦੇ ਕਦੀ ਕੋਈ ਹਮਲਾ ਹੋ ਜਾਂਦਾ ਜਾਂ ਕੋਈ ਦੂਜਾ ਹੋ ਜਾਂਦਾ। ਮੇਨ ਫੋਕਸ ਇਹਨਾਂ ਦਾ ਇਹ ਹੈ ਕਿ ਜਿਹੜਾ ਹੈਗਾ ਉਹ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਜਾਤੀਗਤ ਨੀਤੀ ਰਾਜਨੀਤੀ ਕਰਨੀ ਔਰ ਜਿਹੜੇ ਭੜਕਾਊ ਜਿਹੜੇ ਨੇ ਬਿਆਨ ਦੇਣੇ ਸੋਸ਼ਲ ਮੀਡੀਆ ਦੇ ਥਰੂ, ਔਰ ਉਹਦੇ ਬਟੋਰਨ ਦੇ ਚੱਕਰ ਦੇ ਵਿੱਚ ਉਹ ਪੁੱਠੇ ਸਿੱਧੇ ਬਿਆਨ ਦੇਣ ਦੇ ਚੱਕਰ ਦੇ ਵਿੱਚ ਕਿ ਸਾਨੂੰ ਗਨਮੈਨ ਮਿਲ ਜਾਣ। ਅਸਲ ਦੇ ਵਿੱਚ ਬੇਸਿਕਲੀ ਇਹਨਾਂ ਦੀ ਵੀ ਮਨਸ਼ਾ ਗਨਮੈਨ ਲੈਣ ਦੀ ਹੁੰਦੀ ਤੇ ਪੁੱਠੇ ਸਿੱਧੇ ਬਿਆਨ ਦਿੰਦੇ ਆ, ਉਹ ਉਹਦੇ ਰਿਐਕਸ਼ਨ ਦੇ ਵਿੱਚ ਕੋਈ ਗੱਲਾਂ ਹੋ ਜਾਂਦੀਆਂ ਜਿਹੜੀਆਂ ਹੈਗੀਆਂ ਨੇ। ਅਦਰਵਾਈਜ਼ ਅਗਰ ਕੋਈ ਗੌਰਮੈਂਟ ਜਿਹੜੀ ਹੈਗੀ ਆ ਕੋਈ ਪਾਲਿਸੀ ਬਣਾ ਲਾ ਕਿ ਇਹਨਾਂ ਨੂੰ ਬਿਲਕੁਲ ਕੋਈ ਗਨਮੈਨ ਨਹੀਂ ਦੇਣਾ ਹੈਗਾ, ਅਗਰ ਕੋਈ ਇਹ ਪੁੱਠਾ ਸਿੱਧਾ ਬਿਆਨ ਦਿੰਦੇ ਤੇ ਚੱਕ ਕੇ ਇਹਨਾਂ ਤੇ ਪਰਚਾ ਦੇ ਦਿਓ, ਇਹਨਾਂ ਨੂੰ ਅੰਦਰ ਕਰ ਦਿਓ। ਇਹ ਗੌਰਮੈਂਟ ਜਿਹੜੀ ਹੈਗੀ ਜਾਂ ਪੁਲਿਸ ਜਿਹੜੀ ਹੈ ਉਹ ਕ੍ਰੀਏਟ ਹੈ ਕੀਤੀ ਹੋਈ ਹੈ, ਔਰ ਪੁਲਿਸ ਵੀ ਜਿਹੜੀ ਹੈਗੀ ਹੈ ਅੱਗੇ ਕਈ ਜਗ੍ਹਾ ਤੇ ਇਹਨਾਂ ਨੂੰ ਟਾਊਟ ਬਣਾਇਆ ਹੋਇਆ ਉਹਨਾਂ ਨੇ ਪੈਸੇ ਉਗਰਾਹਣ ਵਾਸਤੇ, ਜਾਂ ਇਹ ਟਾਊਟਗਿਰੀਆਂ ਕਰਦੇ ਨੇ, ਜਿਵੇਂ ਉਹ ਅੰਮ੍ਰਿਤਸਰ ਦੇ ਵਿੱਚ ਜਿਹੜੀ ਉਹ ਹੋਏ ਹੀ ਹੈ ਨਾ ਕਿ ਉਹਦੇ ਜਿਹੜੇ ਕੋਈ ਦੋ ਕੁ ਬੰਦੇ ਜਿਹੜੇ ਇਹਨਾਂ ਦੇ ਫੜੇ ਵੀ ਆ, ਜਿਹੜੇ 6 ਲੱਖ ਰੁਪਈਆ ਐਕਸਟੋਰਸ਼ਨ ਵਗੈਰਾ ਦੇ ਚੱਕਰ ਦੇ ਵਿੱਚ। ਕੋਈ ਇਹ ਜਿਹੜੀਆਂ ਚੱਕਰ ਹੈ ਗੌਰਮੈਂਟ ਨੇ ਆਪ ਹੀ ਜਿਹੜੀ ਮੁਸੀਬਤ ਛੇੜੀ ਹੋਈ ਹੈ। ਇਹਨਾਂ ਦੇ ਗਨਮੈਨ ਵਾਪਸ ਲੈ ਲਓ, ਇਹਨਾਂ ਨੇ ਚੁੱਪ ਕਰਕੇ ਬਹਿ ਜਾਣਾ ਆਰਾਮ ਦੇ ਨਾਲ, ਇਹਨਾਂ ਨੇ ਪੁੱਠੇ ਸਿੱਧੇ ਬਿਆਨ ਨਹੀਂ ਦੇਣੇ ਤੇ ਗੱਲ ਖਤਮ ਹੋ ਜਾਣੀ ਹੈਗੀ ਆ।
ਗਿੱਲ ਸਾਹਿਬ, ਅੰਬਾਨੀ ਦੇ ਬੇਟੇ ਦੀ ਸ਼ਾਦੀ ਸੰਬੰਧੀ ਤੁਹਾਡਾ ਕੀ ਕਹਿਣਾ ਹੈ?
ਹਾਂ, ਆਹ ਜਿਹੜੀ ਗੱਲ ਤੁਸੀਂ ਕੀਤੀ ਹੈ ਇਹ ਬੜੀ ਮਜ਼ੇਦਾਰ ਗੱਲ ਕੀਤੀ ਹੈਗੀ ਹੈ। ਦੇਖੋ, ਬੜੀ ਹੈਰਾਨੀ ਦੀ ਗੱਲ ਹੈਗੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤੱਕ ਉੱਥੇ ਪਹੁੰਚਿਆ ਸੀਗਾ ਔਰ ਮੇਰਾ ਖਿਆਲ ਕੋਈ ਐਸਾ ਫੀਲਡ ਨਹੀਂ ਸੀਗਾ ਜਿੱਥੇ ਜਿਹੜਾ ਨਹੀਂ ਸੀ ਪਹੁੰਚਿਆ। ਔਰ ਤੱਥਾਂ ਦੇ ਆਧਾਰ ਦੇ ਉੱਤੇ ਮੈਂ ਸੁਣਿਆ ਹੈਗਾ, ਮੈਨੂੰ ਐਗਜ਼ੈਕਟ ਨਹੀਂ ਪਤਾ, ਕਿ 5000 ਕਰੋੜ ਰੁਪਈਆ ਜਿਹੜਾ ਹੈਗਾ ਉਹ ਇਹਦੇ 'ਤੇ ਸ਼ਾਦੀ 'ਤੇ ਖਰਚ ਹੋਇਆ। ਔਰ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਦੇਖੋ, ਅਸੀਂ ਸੋਸ਼ਲਿਸਟ ਸਾਡਾ ਰਿਪਬਲਿਕ ਹੈਗਾ, ਸੈਕੂਲਰ ਰਿਪਬਲਿਕ ਹੈਗਾ, ਔਰ ਇੱਕ ਆਦਮੀ ਦੇ ਕੋਲ ਇਸ ਲੈਵਲ ਦੇ ਉੱਤੇ ਧਨ ਜਿਹੜਾ ਹੈਗਾ ਕਿਵੇਂ ਇਕੱਠਾ ਹੋ ਜਾਂਦਾ ਹੈਗਾ, ਜਿਹੜਾ ਸਾਰੇ ਹਿੰਦੁਸਤਾਨ ਨੂੰ, ਸਾਰੀਆਂ ਗੌਰਮੈਂਟਾਂ ਨੂੰ, ਸਾਰੇ ਬੰਦਿਆਂ ਨੂੰ ਇੱਕ ਬੰਦਾ ਜਿਹੜਾ ਉਹ ਨਚਾਈ ਜਾ ਰਿਹਾ ਹੈਗਾ। ਔਰ ਇੱਕ ਬੰਦੇ ਕੋਲ ਇਸ ਲੈਵਲ ਦੇ ਉੱਤੇ ਧਨ ਜਿਹੜਾ ਇਹ ਇਕੱਠਾ ਕਿੱਥੋਂ ਹੋ ਗਿਆ ਔਰ ਕਿਵੇਂ ਹੋ ਜਾਂਦਾ ਹੈਗਾ, ਜਿਹੜਾ ਸੈਂਟਰਲਾਈਜ਼ ਇੱਕ ਬੰਦੇ ਦੇ ਕੋਲ। ਹੁਣ ਮਸਲਾ ਇੱਥੇ ਇਹ ਉੱਠਦਾ ਹੈਗਾ, ਬਿਮਾਰੀ ਇਹ ਹੈ ਵੀ ਇਹਨੂੰ ਪੁੱਛੇ ਕੌਣ, ਕਰੇ ਕੌਣ, ਇਹਨੂੰ ਪੁੱਛਣ ਵਾਲਾ ਕੌਣ ਹੈਗਾ? ਪੁੱਛਣ ਵਾਲਾ ਇਹਨਾਂ ਨੂੰ ਕੋਈ ਨਹੀਂ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਰਹਿੰਦਾ, ਦੇਸ਼ ਦੇ ਸਾਰੇ ਜਿਹੜੇ ਸੀ ਬੰਦੇ ਉੱਥੇ ਰਹਿੰਦੇ। ਇਹ ਕ੍ਰੀਏਸ਼ਨ ਜਿਹੜੀ ਹੈ ਇਹ ਮੋਦੀ ਸਾਹਿਬ ਦੀ ਹੈ ਔਰ ਅੰਬਾਨੀ ਅਡਾਨੀ ਜਿਹੜੇ ਹੈਗੇ ਨੇ ਇਹ ਮੋਦੀ ਸਾਹਿਬ ਦੀ ਔਰ ਅਮਿਤ ਸ਼ਾਹ ਦੀ ਹੈਗੀ ਹੈ। ਸੋ ਇਹ ਦੇਸ਼ ਜਿਹੜਾ ਹੈਗਾ ਇੱਕ ਮਤਲਬ ਇੱਕ ਬਹੁਤ ਬਹੁਤ ਗਲਤ ਟ੍ਰੈਂਡ ਵੱਲ ਜਾ ਰਿਹਾ ਹੈਗਾ। ਜਿਸ ਤਰੀਕੇ ਦੇ ਨਾਲ ਇੱਕ ਜਗ੍ਹਾ ਦੇ ਉੱਤੇ ਪੈਸਾ ਇਸ ਤਰੀਕੇ ਨਾਲ ਇਕੱਠਾ ਹੋ ਰਿਹਾ ਔਰ ਇਹ ਪੈਸਾ ਜਿਹੜਾ ਥਰੂ ਵਿਦੇਸ਼ਾਂ 'ਚ ਵੀ ਜਾ ਰਿਹਾ, ਥਰੂ ਸਿੰਗਰਾਂ ਦੇ, ਜੇ ਹੈ ਉਹ ਹੈ, ਲਟਰਮ ਹੈ ਪਟਰਮ ਹੈ। ਇਹ ਇੱਥੇ ਜਿਹੜੀਆਂ ਇਨਕਮ ਟੈਕਸ ਡਿਪਾਰਟਮੈਂਟ ਔਰ ਈਡੀ ਵਗੈਰਾ ਦੇ ਕਿੱਥੇ ਚੁੱਪ ਕਿਉਂ ਹੈਗੀਆਂ ਨੇ, ਇਹ ਇੱਕ ਸੋਚਣ ਵਾਲਾ ਵਿਸ਼ਾ ਹੈਗਾ। ਮੈਂ ਇਸ ਗੱਲ ਨੂੰ ਕੋਈ ਨਹੀਂ ਸਮਝਦਾ, ਇਹ ਦੇਸ਼ ਵਾਸਤੇ ਬੜੀ ਘਾਤਕ ਗੱਲ ਹੈਗੀ। ਆਧੁਨਿਕ ਯੁੱਗ ਦੇ ਵਿੱਚ ਇਸ ਤਰੀਕੇ ਦੇ ਨਾਲ ਪੈਸਾ ਜਿਹੜਾ ਲਾਉਣਾ, ਗਰੀਬ ਮੁਲਕ ਦਾ ਜਿਹੜਾ ਹੈਗਾ ਇੱਕ ਪਾਸੜ ਇੱਕ ਬੰਦੇ ਕੋਲ ਪੈਸਾ ਇਕੱਠਾ ਹੋ ਜਾਣਾ, ਇਹ ਇੱਕ ਜਿਹੜੀ ਹੈ ਬੜੀ ਗੰਭੀਰ ਗੱਲ ਹੈਗੀ ਹੈ। ਧੰਨਵਾਦ।